ਜਲੰਧਰ ਪੁਲਿਸ ਨੇ ਵਿਸ਼ਾਲ ਨੈਟਵਰਕ ਦਾ ਕੀਤਾ ਵਿਸਤਾਰ 1000 ਤੋਂ ਕੈਮਰੇ 24 ਘੰਟੇ ਦੀ ਨਿਗਰਾਨੀ ਦੇ ਨਾਲ 183 ਜੰਕਸ਼ਨ ਲਗਾਏ ਗਏ ਕਮਿਸ਼ਨਰ ਰੇਟ ਪੁਲਿਸ ਸੀਸੀਟੀਵੀ ਟੈਕਨੋਲੋਜੀ ਵਿੱਚ ਤਕਨੀਕ ਅਪਣਾ ਕੇ ਆਪਣੇ ਕਾਰਜਾਂ ਨੂੰ ਵਧਾ ਰਹੀ ਹੈ ਜਿਸ ਦਾ ਉਦੇਸ਼ ਮੁੱਚੀ ਸੁਰੱਖਿਆ ਅਤੇ ਕੁਸ਼ਲਤਾ ਵਿੱਚ ਸੁਧਾਰ ਕਰਨਾ ਹੈ ਸੀਸੀਟੀਵੀ ਕੈਮਰੇ ਦਾ ਇੱਕ ਵਿਸ਼ਾਲ ਨੈਟਵਰਕ ਜਿਸ ਵਿੱਚ 978 ਫਿਕਸਡ ਕੈਮਰੇ 15 ਪੀਟੀਜ਼ਰ ਕੈਮਰੇ ਅਤੇ 10 ਚਿਹਰੇ ਦੀ ਪਛਾਣ ਕਰਨ ਵਾਲੇ ਕੈਮਰੇ ਸ਼ਾਮਲ ਹਨ ਜੋ ਪੂਰੀ ਤਰ੍ਹਾਂ ਨਿਰੰਤਰ ਅਤੇ ਨਿਗਰਾਨੀ ਕਵਰੇਜ ਨੂੰ ਯਕੀਨੀ ਬਣਾਉਣ ਲਈ ਸ਼ਹਿਰ ਦੇ 183 ਜੰਕਸ਼ਨ ਵਿੱਚ ਸਥਾਪਿਤ ਹੈ ਤਿਆ ਗਿਆ ਹੈ ਇਸ ਦਾ ਮੁੱਖ ਉਦੇਸ਼ ਟੈਕਨੋਲੋਜੀ ਦੀ ਵਰਤੋਂ ਕਰਕੇ ਆਵਾਜ਼ ਦੇ ਪ੍ਰਵਾਹ ਨੂੰ ਬਿਹਤਰ ਬਣਾਉਣਾ ਤੇ ਕਟਨਾਵਾਂ ਦਾ ਪਤਾ ਲਗਾਉਣਾ ਹੈ ਇਸ ਤੋਂ ਇਲਾਵਾ ਨਾਗਰਿਕਾਂ ਦੀ ਐਮਰਜੈਂਸੀ ਕਾਲਾਂ ਦੀ ਸਹੂਲਤ ਲਈ ਸ਼ਹਿਰ ਦੇ ਅੰਦਰ 5 ਐਮਰਜੈਂਸੀ ਕਾਲ ਬਾਕਸ ਲਗਾਏ ਗਏ ਹਨ ਪੂਰੇ ਜਲੰਧਰ ਸ਼ਹਿਰ ਵਿੱਚ 25 ਪਬਲਿਕ ਐਡਰੈਸ ਸਿਸਟਮ ਅਤੇ 25 ਵੀਡੀਓ ਐਮਰਜੈਂਸ ਡਿਸਪਲੇ ਵੀ ਲਗਾਏ ਗਏ ਹਨ ਜਿਸ ਨਾਲ ਮਹੱਤਵਪੂਰਨ ਪੁਆਇੰਟਾਂ ਤੇ ਸੀਸੀਟੀਵੀ ਰਾਹੀਂ ਸਾਰ ਸੰਚਾਰ ਕੀਤਾ ਜਾ ਸਕਦਾ ਹੈ 24 ਘੰਟੇ ਦੀ ਨਿਗਰਾਨੀ ਸ਼ਿਫਟਾਂ ਲਈ ਇਹ ਯਕੀਨੀ ਬਣਾਉਣ ਲਈ ਤੰਦੇਹੀ ਨਾਲ ਕੰਮ ਕਰ ਰਹੀਆਂ ਹਨ ਕਿ ਹਰ ਇੱਕ ਫਰੇਮ ਕਮਿਸ਼ਨ ਰੈਡ ਪੁਲਿਸ ਕਮਿਸ਼ਨਰੇਟ ਪੁਲਿਸ ਜਲੰਧਰ ਈ ਚਲਾਨ ਸਹੂਲਤ ਵੀ ਸ਼ੁਰੂ ਕਰ ਰਿਹਾ ਹੈ ਜਿਸ ਨਾਲ ਆਟੋਮੈਟਿਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦੀ ਜਾਂਚ ਕੀਤੀ ਜਾ ਸਕੇਗੀ ਆਈਸੀਸੀਸੀ ਪਹਿਲਾਂ ਹੀ ਸਨੈਚਿੰਗ ਚੋਰੀ ਅਤੇ ਹੋਰ ਅਪਰਾਧਾਂ ਦੀਆਂ 16 ਘਟਨਾਵਾਂ ਨੂੰ ਟ੍ਰੇਸ ਕਰਨ ਵਿੱਚ ਸਹਾਇਕ ਸਿੱਧ ਹੋ ਚੁੱਕੀ ਹੈ ਜਿਸ ਵਿੱਚ ਛੇੜਛਾੜ ਅਤੇ ਦੁਰਘਟਨਾਵਾਂ ਸ਼ਾਮਲ ਹਨ ਇਸ ਤੋਂ ਇਲਾਵਾ ਇਹ ਕੈਮਰੇ ਵੀਵੀਆਈਪੀ ਵੀਆਈਪੀ ਡਿਊਟੀਆਂ ਅਤੇ ਜਨਤਕ ਅੰਦੋਲਨਾਂ ਨੂੰ ਪ੍ਰਬੰਧਨ ਲਈ ਵਰਤੇ ਜਾ ਰਹੇ ਹਨ ਇਹ ਵਿਆਪਕ ਨਿਗਰਾਨੀ ਪ੍ਰਣਾਲੀ ਪੁਲਿਸ ਨੂੰ ਸ਼ਹਿਰ ਦੀਆਂ ਗਤੀਵਿਧੀਆਂ ਦੀ ਚੌਕਸੀ ਨਾਲ ਨਿਗਰਾਨੀ ਰੱਖਣ ਦੇ ਯੋਗ ਬਣਾਉਂਦੀ ਹੈ ਅਤੇ ਘਟਨਾਵਾਂ ਲਈ ਤੇਜ਼ੀ ਨਾਲ ਜਵਾਬ ਦੇਣਾ ਅਪਰਾਧ ਦੀ ਰੋਕtham ਅਤੇ ਜਨਤਕ ਸੁਰੱਖਿਆ ਵਿੱਚ ਯੋਗਦਾਨ ਪਾਉਂਦੀ ਹੈ ਬਿਊਰੋ ਰਿਪੋਰਟ ਜਲੰਧਰ ਪੀਸ ਟੀਵੀ 스마트 ਸਿਟੀ ਪ੍ਰੋਜੈਕਟ ਦੇ ਅਧੀਨ ਕਮਿਸ਼ਨਰੇਟ ਜਲੰਧਰ ਵਿਖੇ ਪੁਲਿਸ ਲਾਈਨਸ ਵਿੱਚ ਇੱਕ ਇੰਟੀਗ੍ਰੇਟਿਡ ਕਮਾਂਡ ਐਂਡ ਕੰਟਰੋਲ ਸੈਂਟਰ ਦੀ ਸਥਾਪਨਾ ਕੀਤੀ ਗਈ ਹੈ ਮਾਨਯੋਗ ਕਮਿਸ਼ਨਰ ਸਾਹਿਬ ਇਸ ਪ੍ਰੋਜੈਕਟ ਨੂੰ ਜਲੰਧਰ ਦੀ ਅੱਖਾਂ ਵਜੋਂ ਦੇਖਦੇ ਹਨ ਇਸ ਪ੍ਰੋਜੈਕਟ ਅਧੀਨ ਕਮਿਸ਼ਨਰੇਟ ਜਲੰਧਰ ਦੇ 183 ਜੰਕਸ਼ਨਾਂ ਤੇ 1003 ਸੀਸੀਟੀਵੀ ਕੈਮਰਾਜ਼ ਲਗਾਏ ਗਏ ਹਨ ਜਿਸ ਵਿੱਚੋਂ 978 ਫਿਕਸ ਕੈਮਰਾਜ਼ 15 PTZ ਕੈਮਰਾਸ ਤੇ 10 ਫੇਸ ਰੈਕਗਨੀਸ਼ਨ ਸਿਸਟਮ ਵਾਲੇ ਕੈਮਰਾਸ ਲਗਾਏ ਗਏ ਹਨ ਇਨਾ ਕੈਮਰਾਸ ਰਾਹੀਂ ਸ਼ਹਿਰ ਵਿੱਚ ਕ੍ਰਾਈਮ ਨੂੰ ਕੰਟਰੋਲ ਕੀਤਾ ਜਾਵੇਗਾ ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾਵੇਗਾ ਅਤੇ ਆਮ ਪਬਲਿਕ ਨੂੰ ਐਮਰਜੈਂਸੀ ਰਿਸਪੌਂਸ ਸਿਸਟਮ ਦੀ ਮੁਹੱਈਆ ਫੈਸਿਲਿਟੀ ਹੋਰ ਬੈਟਰ ਤਰੀਕੇ ਨਾਲ ਪ੍ਰੋਵਾਈਡ ਕੀਤੀ ਜਾਏਗੀ ਇਹੀ ਨਹੀਂ ਆਮ ਪਬਲਿਕ ਦੀ ਸਹੂਲਤ ਵਾਸਤੇ ਪੰਜ ਐਮਰਜੈਂਸੀ ਕਾਲ ਬਾਕਸ ਸਿਸਟਮ ਵੀ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸਥਾਪਿਤ ਕੀਤੇ ਗਏ ਹਨ ਇਸ ਤੋਂ ਇਲਾਵਾ ਪਬਲਿਕ ਨੂੰ ਜਾਗਰੂਕ ਰੱਖਣ ਲਈ 25 ਕਾਲ ਬਾਕਸ ਸਿਸਟਮ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਲਗਾਏ ਜਾ ਚੁੱਕੇ ਹਨ ਜੋ ਸ਼ਹਿਰ ਨੂੰ 4 ਜ਼ੋਨ ਦੇ ਵਿੱਚ ਵੰਡਿਆ ਗਿਆ ਹੈ ਚਾਰੇ ਜ਼ੋਨਾਂ ਦੀ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਕਰਨ ਲਈ ਸੀਸੀਟੀਵੀ ਸਰਵੇਲੈਂਸ ਟੀਮ ਸ਼ਿਫਟਾਂ ਦੇ ਵਿੱਚ 24 ਘੰਟੇ ਇੰਟੀਗ੍ਰੇਟਿਡ ਕਮਾਂਡ ਐਂਡ ਕੰਟਰੋਲ ਸਿਸਟਮ ਦੇ ਵਿੱਚ ਬੈਠ ਕੇ ਇਹਨਾਂ ਦਾ ਧਿਆਨ ਰੱਖੇਗੀ ਇਹਨਾਂ ਦੇ ਦੇਖ ਕੇ ਟ੍ਰੈਫਿਕ ਵਿੱਚ ਕਾਫੀ ਸੁਧਾਰ ਲਿਆਂਦਾ ਜਾਏਗਾ ਤੇ ਅਪਰਾਧ ਨੂੰ ਰੋਕਣ ਵਾਸਤੇ ਇਹ ਕਾਰਗਰ ਹੋਣਗੇ ਆਨ ਆਨਲਾਈਨ ਟ੍ਰੈਫਿਕ ਚਲਾਉਣਾ ਸੰਬੰਧੀ 13 ਥਾਵਾਂ ਤੇ ਕੈਮਰਿਆਂ ਨੂੰ ਇੰਸਟਾਲ ਕਰਨ ਦਾ ਵੀ ਕੰਮ ਚੱਲ ਰਿਹਾ ਹੈ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਈ ਚਲਾਨਿੰਗ ਤੇ ਆਨਲਾਈਨ ਚਲਾਨਿੰਗ ਦੀ ਫੈਸਿਲਿਟੀ ਵੀ ਇਸੇ ਕਮਾਂਡ ਐਂਡ ਕੰਟਰੋਲ ਸੈਂਟਰ ਤੋਂ ਮੁਹੱਈਆ ਕਰਵਾਈ ਜਾਏਗੀ ਕਮਿਸ਼ਨਰਟ ਜਲੰਧਰ ਵਿਖੇ ਚੱਲ ਰਹੇ ਵਹੀਕਲ ਮੁਕਫਸਰ थाना ਇਨਚਾਰਜ ਚੌਂਕੀ ਐਮਰਜੈਂਸੀ ਰਿਸਪੌਂਸ ਵਹੀਕਲ ਜ਼ੈਬਰਾਜ਼ ਰੋਮਿਓਜ਼ ਦੇ ਵਿੱਚ ਜੀਪੀਐਸ ਸਿਸਟਮ ਵੀ ਲਗਾਏ ਗਏ ਹਨ ਇਹ ਸਾਰੇ ਜੀਪੀਐਸ ਸਿਸਟਮ ਰੀਅਲ ਟਾਈਮ ਦੇ ਵਿੱਚ ਇੰਟੀਗ੍ਰੇਟਿਡ ਕਮਾਂਡ ਐਂਡ ਕੰਟਰੋਲ ਸੈਂਟਰ ਤੋਂ ਹਰ ਵੇਲੇ ਚੈੱਕ ਕੀਤੇ ਜਾ ਸਕਦੇ ਹਨ ਜਿਸ ਕਾਰਨ 112 ਤੇ ਜਦੋਂ ਵੀ ਕੰਪਲੇਂਟ ਰੀਸੀਵ ਕੀਤੀ ਜਾਏਗੀ ਜੀਪੀਐਸ ਸਿਸਟਮ ਰਾਹੀਂ ਸਾਡੇ ਮੁਲਾਜ਼ਮਾਂ ਦੀਆਂ ਗੱਡੀਆਂ ਨੂੰ ਟਰੈਕ ਵੀ ਕੀਤਾ ਜਾ ਸਕਦਾ ਹੈ ਤੇ ਘੱਟ ਤੋਂ ਘੱਟ ਸਮੇਂ ਵਿੱਚ आम जनता दी प्रॉब्लम्स ਨੂੰ ਇਮੀਡੀਏਟਲੀ ਸੋਲਵ ਵੀ ਕੀਤਾ ਜਾ ਸਕਦਾ ਹੈ ਸੀਸੀਟੀਵੀ ਸਰਵੈਲੈਂਸ ਟੀਮ ਦੇ ਵਰਕ ਸਟੇਸ਼ਨ ਦੇ ਨਾਲ ਹੀ ਡਿਸਟ੍ਰਿਕਟ ਦਾ ਕੰਟਰੋਲ ਰੂਮ ਡਾਇਲ 112 ਦਾ ਸੈਂਟਰ ਤੇ ਵਾਇਰਲੈਸ ਸਟਾਫ ਵੀ 24 ਘੰਟੇ ਉੱਥੇ ਬੈਠ ਕੇ ਇਹ ਸਾਰੀਆਂ ਫੈਸਿਲਿਟੀਆਂ ਨੂੰ ਮੁਹੱਈਆ ਕਰਵਾ ਰਿਹਾ ਹੈ ਕਾਰਪੋਰੇਸ਼ਨ ਪੰਜਾਬ ਪੁਲਿਸ ਜਲੰਧਰ ਦੀ ਅਤੇ ਸਿਵਲ ਬਹਿਕਮਾ ਮਿਲ ਕੇ ਜਿਹੜਾ ਵੈ ਇਸ ਪ੍ਰੋਜੈਕਟ ਨੂੰ ਸਫਲ ਬਣਾਉਣ ਦੇ ਵਿੱਚ ਲੱਗੇ ਹੋਏ ਹਨ ਤੁਸੀਂ ਵੀ ਆ ਕੇ ਇਸ ਪ੍ਰੋਜੈਕਟ ਨੂੰ ਵੱਧ ਚੜ ਕੇ ਸਹਿਯੋਗ ਕਰੋ